ਤੇ ਇਹਦੇ ਵਿੱਚ ਨਾ ਸ਼ਾਈਨਿੰਗ ਪੈਂਦੀ ਹੈਗੀ ਬਹੁਤ। ਇਹ ਪੰਜਾਹ ਦਾ ਦਿੱਤਾ ਸੀ ਉਹਨਾਂ ਨੇ ਤੇ ਇਹਦਾ ਕੰਟਰਾਸਟ ਵੀ ਬਹੁਤ ਸੋਹਣਾ ਲੱਗਦਾ ਕਿ ਜੇਕਰ ਦੁਪੱਟਾ ਬਣਾਉਣ ਵਾਸਤੇ ਲਈ ਸੀ ਮੈਂ, ਇਹ ਵੀ ਪੰਜਾਹ ਰੁਪਏ ਦਾ ਲਈ ਸੀਗੀ। ਗਾਜਰੀ ਕਲਰ ਕਹਿ ਦਿੰਦੇ ਆ ਜਿਹਨੂੰ ਆਪਾਂ, ਹਨਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੀ ਫੈਮਿਲੀ ਬਿਲਕੁਲ ਠੀਕ ਠਾਕ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਜਿਵੇਂ ਕਿ ਥੰਬਨੇਲ ਤੇ ਹੋਣਾ ਪਤਾ ਲੱਗ ਗਿਆ ਹੋਣਾ ਕਿ ਉਹ ਦੁਕਾਨ ਦਾ ਮੈਂ ਤੁਹਾਨੂੰ ਐਡਰੈਸ ਦੱਸੂੰਗੀ, ਉਹ ਸ਼ਾਪ ਦਾ ਜਿੱਥੋਂ ਮੈਂ ਕੱਟ ਪੀਸ ਲੈਣੀ ਹੈਗੀ, ਜਿਹੜੇ ਕਿ ਸੌ ਸੌ ਰੁਪਏ ਦੇ ਵਿੱਚ ਵੀ ਮਿਲਦੇ ਨੇ, ਪੰਜਾਹ ਰੁਪਏ ਦੇ ਵਿੱਚ ਵੀ ਪੀਸ ਮਿਲਦਾ ਹੈਗਾ ਤੇ ਰੇਟ ਦੇ ਹਿਸਾਬ ਨਾਲ ਘੱਟ ਵੱਧ ਹੁੰਦਾ ਕੱਪੜਾ, ਹਨਾ। ਜਿਹੜਾ ਤਾਂ ਕਿ ਪੰਜ ਮੀਟਰ ਹੁੰਦਾ ਗਾ, ਹਨਾ, ਜਾਂ ਪੰਜ ਮੀਟਰ ਤੋਂ ਪਲੱਸ ਹੁੰਦਾ ਗਾ, ਉਹ ਡੇਢ ਸੌ ਤੱਕ ਦਿੰਦੇ ਨੇ, ਉਹ ਦੋ ਸੌ ਤੱਕ ਵੀ ਦਿੰਦੇ ਨੇ, ਜਿਵੇਂ ਕਿ ਕੱਪੜੇ ਦੀ ਕੁਆਲਿਟੀ ਵਗੈਰਾ ਦੇਖ ਕੇ, ਹਨਾ। ਜਿਹੜੇ ਬਈ ਪੰਜ ਮੀਟਰ ਤੋਂ ਘੱਟ ਰਹਿ ਜਾਂਦੇ ਨੇ, ਹਨਾ, ਜਿਵੇਂ ਸਾਢੇ ਚਾਰ ਹੋ ਗਿਆ ਜਾਂ ਪੌਣੇ ਪੰਜ ਹੋ ਗਿਆ, ਹਨਾ, ਜਿਹਦਾ ਕਿ ਸੂਟ ਤਾਂ ਆਪਣਾ ਬਣ ਹੀ ਜਾਂਦਾ। ਹੁਣ ਹਰ ਇੱਕ ਭੈਣ, ਹਨਾ, ਹਲਕੀ ਸਲਵਾਰ ਪਾ ਕੇ ਰਾਜੀ ਹੈ, ਜਿਵੇਂ ਕਿ ਟ੍ਰੈਂਡ ਚੱਲ ਰਿਹਾ, ਹਨਾ, ਰਿਵਾਜ਼ ਦੇ ਅਕੋਰਡਿੰਗ। ਤੇ ਸਾਢੇ ਚਾਰ ਮੀਟਰ ਦਾ ਹਲਕੀ ਸਲਵਾਰ ਬਣਾ ਕੇ ਜੇ ਆਪਾਂ ਸੂਟ ਬਣਾਉਣੇ ਆ ਤਾਂ ਆਪਣਾ ਸੂਟ ਆ ਜਿਹੜਾ ਬਣ ਜਾਂਦਾ ਗਾ ਆਰਾਮ ਨਾਲ, ਹਨਾ। ਤਾਂ ਉਹ ਸਾਢੇ ਚਾਰ ਚਾਰ ਮੀਟਰ ਦੇ ਪੀਸ ਹੁੰਦੇ ਨੇ ਜਿਹੜੇ, ਤੇ ਚਾਰ ਤੋਂ ਪਲੱਸ ਹੁੰਦੇ ਨੇ, ਪੰਜ ਤੋਂ ਘੱਟ ਹੁੰਦੇ ਨੇਗੇ, ਤਾਂ ਉਹ ਦਿੰਦੇ ਨੇ ਉਹ ਸੌ ਰੁਪਏ ਦਾ ਪੀਸ ਬਈ। ਉਹਦੇ ਵਿੱਚ ਸਾਰਾ ਕੱਪੜੇ ਆ ਜਾਂਦੇ ਨੇ, ਜਿਵੇਂ ਕਿ Burberry ਹੋ ਗਿਆ, shimmer ਹੋ ਗਿਆ, ਗਲਾਸ shimmer ਹੋ ਗਿਆ, ਹਨਾ, organza ਹੋ ਗਿਆ, ਹਨਾ, ਤੇ ਹੋਰ ਵੀ ਕਈ ਤਰ੍ਹਾਂ ਦੀ ਵੈਰਾਈਟੀ ਹੁੰਦੀ ਹੈ ਉਹਨਾਂ ਕੋਲ। ਬਹੁਤ ਸਾਰੇ ਪੀਸਾਂ ਦੀ ਜਿਹੜੀ ਕਾਫੀ ਕੁਆਂਟਿਟੀ ਦੇ ਵਿੱਚ ਪੀਸ ਹੁੰਦੇ ਨੇ ਉਹਨਾਂ ਕੋਲ। ਹੁਣ ਵੀ ਹੈਗੇ ਨੇ ਕਿ ਮੈਂ ਅੱਜ ਵੀਡੀਓ ਪਾ ਰਹੀ ਹੈਗੀ, ਅੱਜ ਤਰੀਕ ਹੈਗੀ ਹੈ ਬਾਈ ਫਰਵਰੀ, ਤੇ ਹੁਣ ਵੀ ਉਹਨਾਂ ਕੋਲ ਅਵੇਲੇਬਲ ਹੈਗੇ ਨੇ ਪੀਸ, ਜੇ ਤੁਸੀਂ ਲੈਣਾ ਚਾਹੁੰਦੇ ਹੋਗੇ। ਹਾਂਜੀ, ਬਹਿ ਜਾ। ਤੇ ਬਈ ਜੇ ਹਾਂ ਹਨਾ ਕਿਸੇ ਨੇ ਲਿਆਉਣੇ ਹੋਣ ਤਾਂ ਮੈਂ ਅੱਜ ਐਡਰੈਸ ਇਸ ਵੀਡੀਓ ਦੇ ਵਿੱਚ ਪ੍ਰੋਪਰ ਐਡਰੈਸ ਤੁਹਾਨੂੰ ਦੱਸੂੰਗੀ, ਕਿਉਂਕਿ ਬਹੁਤ ਭੈਣਾਂ ਦੇ ਕਮੈਂਟ ਆਉਂਦੇ ਨੇ, ਸਾਰਿਆਂ ਦੇ ਨਾ ਰਿਪਲਾਈ ਕਈ ਵਾਰੀ ਦਿੱਤਾ ਜਾਂਦਾ, ਰਿਪਲਾਈ ਕਈ ਵਾਰੀ ਨਹੀਂ ਦਿੱਤਾ ਜਾਂਦਾ ਹੈਗਾ, ਹਨਾ। ਮੇਰੇ ਬੱਚੇ ਛੋਟੇ ਨੇਗੇ, ਮੇਰਾ ਬੇਟਾ ਬਹੁਤ ਛੋਟਾ ਹੈਗਾ, ਤਾਂ ਕਰਕੇ ਵੀ ਰਿਪਲਾਈ ਨਹੀਂ ਦਿੱਤਾ ਜਾਂਦਾ ਕਈ ਵਾਰੀ। ਤਾਂ ਮੈਂ ਵੀਡੀਓ ਦੇ ਵਿੱਚ ਫੁੱਲ ਐਡਰੈਸ ਦੱਸ ਰਹੀ ਹਾਂ ਵੀ ਸਾਨੂੰ ਬੁਢਲਾਡਾ ਸ਼ਹਿਰ ਲੱਗਦਾ ਹੈਗਾ। ਬੁਢਲਾਡਾ ਸ਼ਹਿਰ ਮੈਨੂੰ ਲੱਗਦਾ ਵੀ ਸਾਰੇ ਜਾਣਦੇ ਹੋਣਗੇ ਕਿਉਂਕਿ ਬਹੁਤ ਪੁਰਾਣਾ ਸ਼ਹਿਰ ਹੈਗਾ ਤੇ ਮਾਨਸਾ ਡਿਸਟ੍ਰਿਕਟ ਦੇ ਵਿੱਚ ਪੈਂਦਾ ਹੈਗਾ ਬੁਢਲਾਡਾ ਸ਼ਹਿਰ। ਤੇ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਉਹਨਾਂ ਦਾ ਨੰਬਰ ਵੀ ਤੁਹਾਨੂੰ ਮੈਂਸ਼ਨ ਕਰ ਦੂੰਗੀ, ਜੇ ਤੁਸੀਂ ਉਹਨਾਂ ਦੇ ਗਰੁੱਪ ਵਿੱਚ ਐਡ ਹੋਣਾ ਚਾਹੋਗੇ ਤਾਂ ਹੋ ਸਕਦੇ ਹੋਗੇ, ਹਨਾ। ਉਹਨਾਂ ਦੀ ਦੁਕਾਨ ਦਾ ਨਾਂ ਹੈਗਾ ਵੀ I T I ਤੇ ਪੈਂਦੀ ਹੈ ਬੁਢਲਾਡਾ ਸ਼ਹਿਰ ਦੇ ਵਿੱਚ, I T I ਤੇ ਉਹਨਾਂ ਦੀ ਦੁਕਾਨ, I T I ਚੌਂਕ ਤੇ ਉਹਨਾਂ ਦੀ ਦੁਕਾਨ ਹੈ। ਵੀਰ ਦਾ ਨਾਂ ਹੈਗਾ ਲੱਖਾ, ਉੱਥੇ ਲਿਖਿਆ ਵੀ ਹੋਇਆ ਦੁਕਾਨ ਦੇ ਉੱਪਰ ਵੀ ਲੱਖੇ ਦੀ ਕੱਪੜੇ ਦੀ ਦੁਕਾਨ, punjabi ਦੇ ਵਿੱਚ ਲਿਖਿਆ ਹੋਇਆ ਹੈਗਾ। ਸੋ ਤੁਹਾਨੂੰ ਪਤਾ ਲੱਗ ਗਿਆ ਹੋਣਾ ਐਡਰੈਸ ਦਾ, ਹਨਾ, ਤੁਸੀਂ ਜਾ ਸਕਦੇ ਹੋ। ਤੇ ਥੋੜ੍ਹੇ ਜਿਹੇ ਮੈਂ ਕੱਟ ਪੀਸ ਹੋਰ ਲੈ ਕੇ ਆਈ ਸੀ, ਉਹ ਮੈਂ ਤੁਹਾਨੂੰ ਦਿਖਾਉਣੀ ਹੈਗੀ ਕਿ ਕਿੱਦਾਂ ਦੇ ਨੇਗੇ।
ਤੇ ਸਭ ਤੋਂ ਤਾਂ ਪਹਿਲਾਂ ਆਹ ਦੇਖੋ, ਇਹ ਹੈਗਾ ਬਈ shimmer ਕੱਪੜਾ ਹੈਗਾ ਇਹ, ਤੇ ਇਹਦੇ ਵਿੱਚ ਨਾ ਸ਼ਾਈਨਿੰਗ ਪੈਂਦੀ ਹੈਗੀ ਬਹੁਤ ਸੋਹਣੀ। ਤੇ ਇਹ ਵਾਲਾ ਕਲਰ ਮੈਂ ਕਾਫੀ ਟਾਈਮ ਤੋਂ ਭਾਲ ਰਹੀ ਸੀਗੀ ਕਿ ਮੈਨੂੰ ਘੱਟ ਪ੍ਰਾਈਸ ਦੇ ਵਿੱਚ, ਰੀਜ਼ਨੇਬਲ ਪ੍ਰਾਈਸ ਦੇ ਵਿੱਚ ਜਿਹੜਾ ਔਰੇਂਜ, ਰਸਟ ਔਰੇਂਜ ਜਾਂ ਕਲਰ ਹੈਗਾ ਹਨਾ, ਉਹਦਾ ਸੂਟ ਮਿਲ ਜੇ, ਤਾਂ ਇਹ ਮੈਨੂੰ ਮਿਲ ਗਿਆ ਹੁਣ, ਤਾਂਹੀਓ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੀ ਹਾਂ। ਤੇ ਆਪਾਂ ਇਹਨੂੰ ਕਿਸ ਤਰ੍ਹਾਂ ਰੈਡੀ ਕਰੀਏ, ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਕ ਤਾਂ ਬਈ ਮੇਰੇ ਕੋਲ ਕਿ ਮੈਂ ਘੱਗਰਾ ਬਣਾਉਣਾ ਚਾਹੁੰਦੀ ਹਾਂ ਹਨਾ, ਘੱਗਰਾ ਵਿਦ ਕਮੀਜ਼ ਪਲੇਨ, ਤੇ ਹਲਕੀ ਹਲਕੀ ਕੋਈ ਗੋਲਡਨ ਕਲਰ ਦੀ ਲੈਸ ਲਾਉਂਗੀ ਮੈਂ ਇਹਦੇ ਉੱਤੇ। ਐਦਾਂ ਸੋਚਿਆ ਮੈਂ ਕਿ ਬਣਾਉਂਗੀ, ਬਾਕੀ ਤੁਸੀਂ ਵੀ ਰਾਏ ਦਿਓ ਮੈਨੂੰ ਕਿ ਕਿਸ ਤਰ੍ਹਾਂ ਇਹਦਾ ਕੰਟਰਾਸਟ ਕਰਾਂ। ਇੱਕ ਬਈ ਮੈਂ ਪੰਜਾਹ ਰੁਪਏ ਦਾ ਉਹਨਾਂ ਤੋਂ ਪੀਸ ਲਈ ਸੀ ਆਹ ਵਾਲਾ, ਇਹ ਦੋ ਢਾਈ ਮੀਟਰ ਦਾ ਹੈਗਾ, ਇਹ ਪੰਜਾਹ ਦਾ ਦਿੱਤਾ ਸੀ ਉਹਨਾਂ ਨੇ। ਤੇ ਇਹਦਾ ਕੰਟਰਾਸਟ ਵੀ ਬਹੁਤ ਸੋਹਣਾ ਲੱਗਦਾ ਕਿ ਜੇਕਰ ਮੈਂ ਇਹਦਾ ਦੁਪੱਟਾ ਰੈਡੀ ਕਰ ਲਾਂ, ਢਾਈ ਮੀਟਰ ਦਾ ਈਜ਼ੀਲੀ ਦੁਪੱਟਾ ਬਹੁਤ ਵੱਡਾ ਬਣ ਜਾਊਗਾ ਲੈਸ ਵਗੈਰਾ ਲਾ ਕੇ ਹਨਾ। ਇਹਦੇ ਨਾਲ ਦੀ ਆਪਾਂ ਜਿਹੜੀ ਹੁਣ ਫਿਨਿਸ਼ਿੰਗ ਪੱਟੀ ਚੱਲ ਰਹੀ ਹੈ ਹਨਾ, ਉਹ ਲਾ ਕੇ ਆਪਾਂ ਇਹਨੂੰ ਰੈਡੀ ਕਰ ਸਕਦੇ ਆਂਗੇ ਹਨਾ। ਤੇ ਇਹ ਸੀਗਾ ਪੰਜਾਹ ਰੁਪਏ ਦਾ। ਇਹਦੇ ਨਾਲੋਂ ਮੈਂ ਜਿਵੇਂ ਕਿ ਚੌੜਾਈ ਸੀਗੀ ਇਹਦੀ ਕਾਫੀ, ਉਹਦੇ ਨਾਲੋਂ ਮੈਂ ਲਾਹ ਤਾ ਕਿਉਂਕਿ ਦੁਪੱਟਾ ਹੀ ਬਣਾਉਣਾ ਮੈਂ ਇਹਦਾ। ਤੇ ਜੇ ਇਹਦਾ ਕਮੀਜ਼ ਵਗੈਰਾ ਬਣਾਉਂਗੀ ਨਾ, ਪਤਾ ਨਹੀਂ ਕਿਉਂ ਵਾਈਟ ਜਾਂ ਕਰੀਮ ਦੇ ਵਿੱਚ ਉਹ ਟਰਾਂਸਪੇਰੈਂਟ ਹੋ ਜਾਂਦਾ ਕੱਪੜਾ, ਫਿਰ ਵੀ ਜੇ ਆਪਾਂ ਲਾਈਨਿੰਗ ਵੀ ਲਾਉਂਦੇ ਹਾਂ ਤਾਂ ਵੀ ਪਤਾ ਨਹੀਂ ਕਿਉਂ ਮੈਨੂੰ ਲੱਗਦਾ ਹੈਗਾ, ਤੇ ਤਾਂ ਕਰਕੇ ਮੈਂ ਇਹਦੀ ਕਮੀਜ਼ ਨਹੀਂ ਬਣਾਉਂਗੀ। ਉਹ ਇਹਦਾ ਕੰਟਰਾਸਟ ਬਹੁਤ ਸੋਹਣਾ ਬਣਦਾ ਹੈਗਾ। ਤੇ ਆ ਵੀ ਮੈਂ ਲਈ ਸੀਗੀ ਬਈ ਪੰਜਾਹ ਰੁਪਏ ਦਾ, ਇਹਦਾ ਵੀ ਮੈਂ ਦੁਪੱਟਾ ਰੈਡੀ ਕਰਨਾ ਹੈਗਾ। ਤੇ ਇਹ ਹੈਗਾ ਗਾ ਵੀਡੀਓ ਦੇ ਵਿੱਚ ਸ਼ਾਇਦ ਹੋਰ ਲੱਗ ਰਿਹਾ ਹੋਵੇ, ਪਿਸਤਾ ਕਲਰ ਹੈਗਾ, ਹਾਲੇ ਹੋਇਆ ਨਹੀਂ ਟਾਈਮ ਪੁੱਤ। ਤੇ ਇਹ ਹੈਗਾ ਗਾ ਪਿਸਤਾ ਕਲਰ, ਇਹ ਵੀ ਦੁਪੱਟਾ ਬਣਾਉਣ ਵਾਸਤੇ ਲਈ ਸੀ ਮੈਂ, ਇਹ ਵੀ ਪੰਜਾਹ ਰੁਪਏ ਦਾ ਲਈ ਸੀਗੀ। ਤੇ ਇੱਕ ਬਈ ਆਹ ਕਲਰ ਹੈਗਾ, ਗਾਜਰੀ ਕਲਰ ਕਹਿ ਦਿੰਦੇ ਆ ਜਿਹਨੂੰ ਆਪਾਂ ਹਨਾ, ਤੇ ਗਾਜਰੀ ਕਲਰ ਹੈ, ਬਹੁਤ ਪਿਆਰਾ ਕਲਰ ਹੈਗਾ। ਵੀਡੀਓ ਦੇ ਵਿੱਚ ਥੋੜਾ ਜਿਹਾ ਫਰਕ ਰਹਿ ਜਾਂਦਾ ਹੁੰਦਾ ਕਲਰ ਦਾ, ਪਤਾ ਨਹੀਂ ਕਿਉਂ, ਤੇ ਬਹੁਤ ਪਿਆਰਾ ਕਲਰ ਹੈਗਾ। ਇਹਦੇ ਨਾਲ ਵੀ ਆਪਾਂ ਸੋਹਣਾ ਜਿਹਾ ਕੰਟਰਾਸਟ ਕਰ ਲਾਂਗੇ। ਜੇ ਆਹ ਵਾਲੀ ਦੁਪੱਟਾ ਇਹਦੇ ਨਾਲ ਚਲਾ ਲਈਏ ਤਾਂ ਦੱਸਿਓ ਮੈਨੂੰ ਕਮੈਂਟ 'ਚ ਜ਼ਰੂਰ ਵੀ ਇਹ ਚੱਲੂਗਾ ਜਾਂ ਨਹੀਂ ਚੱਲੂਗਾ ਹਨਾ। ਮੈਨੂੰ ਲੱਗਦਾ ਹੈ ਵੀ ਚੱਲੂਗਾ, ਨਵਾਂ ਜਿਹਾ ਕੰਟਰਾਸਟ ਬਣ ਜੂਗਾ, ਕਿਸੇ ਨੇ ਦੇਖਿਆ ਵੀ ਨਹੀਂ ਹੈਗਾ ਗਾ ਹਨਾ। ਐਦਾਂ ਦੀ ਫਿਨਿਸ਼ਿੰਗ ਪੱਟੀ ਲਾ ਕੇ ਇਹਦੇ ਉੱਤੇ ਹਨਾ, ਤਾਂ ਬਹੁਤ ਸੋਹਣਾ ਜਿਹੜਾ ਸੂਟ ਹੈ ਮੈਨੂੰ ਲੱਗਦਾ ਹੈ ਕਿ ਬਣ ਕੇ ਰੈਡੀ ਹੋਊਗਾ। ਤੇ ਬਾਕੀ ਆਪਾਂ ਜਦੋਂ ਰੈਡੀ ਸੂਟ ਕਰ ਲਏ ਹਨਾ, ਪਹਿਲਾਂ ਵੀ ਮੈਂ ਵੀਡੀਓ ਪਾਉਂਦੀ ਹੁੰਦੀ ਸੀਗੀ, ਥੋੜਾ ਜਿਹਾ ਵਿੱਚ ਦੀ ਹਨਾ ਦਿੱਕਤ ਆ ਗਈ ਸੀ ਮੈਨੂੰ, ਤਾਂ ਕਰਕੇ ਮੈਂ ਵੀਡੀਓ ਦਾ ਗੈਪ ਜ਼ਿਆਦਾ ਪਾਉਣਾ ਸ਼ੁਰੂ ਕਰਤਾ ਤੇ ਸਟਿਚਿੰਗ ਬੰਦ ਕਰਤੀ ਸੀ ਵਿੱਚ ਦੀ ਮੈਂ। ਹੁਣ ਆਪਾਂ ਦੁਬਾਰੇ ਤੋਂ ਸਟਾਰਟ ਕਰ ਰਹੇ ਹਾਂਗੇ। ਤੇ ਪਹਿਲਾਂ ਵੀ ਮੈਂ ਦੋ ਸੂਟ ਰੈਡੀ ਕੀਤੇ ਸੀ ਉਹਨਾਂ ਤੋਂ ਹੀ ਲਿਆ ਕੇ, ਮੇਰੀ ਵੀਡੀਓ 'ਚ ਜਾ ਕੇ ਤੁਸੀਂ ਦੇਖ ਸਕਦੇ ਹੋਗੇ। ਇੱਕ ਤਾਂ ਬਈ ਆਪਾਂ ਸੌ ਰੁਪਏ ਦਾ ਸੂਟ ਲਿਆ ਕੇ ਬਹੁਤ ਸੋਹਣਾ ਰੈਡੀ ਕੀਤਾ ਸੀ। ਉਹਦੇ ਵਿੱਚ ਲਿਖਿਆ ਵੀ ਹੋਇਆ ਵੀਡੀਓ ਦੇ ਉੱਪਰ, ਥੰਬਨੇਲ ਦੇ ਉੱਪਰ ਕਿ ਤੇਰਾਂ ਸੌ ਦੇ ਖਰਚੇ 'ਚ ਮੈਂ ਪੈਂਤੀ ਸੌ ਵਾਲਾ ਸੂਟ ਰੈਡੀ ਕੀਤਾ ਸੀ। ਹੋਰ ਕੁਛ ਨਹੀਂ ਕਰਵਾਇਆ ਆਪਾਂ, ਵਰਕ ਵਗੈਰਾ ਲੈਸ ਲਾਈ ਸੀ ਉਹ 'ਤੇ, ਲੈਸ ਨਾਲ ਉਹਨੂੰ ਰੈਡੀ ਕੀਤਾ ਸੀ ਸੂਟ ਨੂੰ। ਪੌਂਚਿਆਂ 'ਤੇ ਲਾਈ ਸੀ ਲੈਸ, ਬਾਜੂ 'ਤੇ ਲਾਈ ਸੀ ਤੇ ਪਾਕਿਸਤਾਨੀ ਬਾਜੂ ਰੈਡੀ ਕੀਤੀਆਂ ਸੀ ਉਹਦੀਆਂ ਆਪਾਂ, ਪੌਂਚਾ ਖੁੱਲ੍ਹਾ ਰੱਖਿਆ ਸੀਗਾ। ਤੇ ਬਾਕੀ ਇਹਨਾਂ ਨੂੰ ਵੀ ਜਦੋਂ ਵੀ ਮੈਂ ਰੈਡੀ ਕਰੂੰਗੀ, ਜਿੱਦਾਂ ਦੀ ਵੀ ਕਰੂੰਗੀ ਹੈ ਨਾ, ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰੂੰਗੀ। ਸਟਿਚਿੰਗ ਦੀ ਵੀਡੀਓ ਮੇਰੇ ਤੋਂ ਸ਼ੇਅਰ ਨਹੀਂ ਹੁੰਦੀ, ਇੱਕ ਤਾਂ ਨਾ ਮੇਰੇ ਕੋਲ ਕੋਈ ਪ੍ਰੋਪਰ ਮੈਕ ਨਹੀਂ ਹੈਗਾ ਵਧੀਆ ਵਾਲਾ। ਆਪਾਂ ਹੌਲੀ ਹੌਲੀ ਸਾਰਾ ਜਿਹੜਾ ਮਟੀਰੀਅਲ ਆ ਉਹਨੂੰ ਇਕੱਠਾ ਕਰਾਂਗੇ ਤੇ ਸਟਿਚਿੰਗ ਦੀ ਵੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰੂੰਗੀ ਮੈਂ। ਤੇ ਬਾਕੀ ਜਦੋਂ ਬਣ ਗਏ, ਰੈਡੀ ਹੋ ਗਏ, ਤਾਂ ਰੈਡੀ ਕੀਤੇ ਹੋਏ ਸੂਟ ਤੁਹਾਨੂੰ ਵੀਅਰ ਕਰਕੇ ਦਿਖਾਉਂਗੀ, ਸਾਰਾ ਵਿਊ ਦੇਵਾਂਗੀ ਉਹਦਾ ਕਿ ਕਿੱਦਾਂ ਦੇ ਬਣ ਕੇ ਜਿਹੜੇ ਰੈਡੀ ਹੋਏ ਨੇ ਸੂਟ, ਹਨਾ। ਤੇ ਇਹਨਾਂ ਤੇ ਪਤਾ ਹੀ ਆਪਾਂ ਨੂੰ ਟਾਪਟਾ ਲੱਗੂਗੀ, ਤਾਂ ਫਿਰ ਬਈ ਹਜ਼ਾਰ ਦੇ ਨੇੜੇ ਤਾਂ ਖਰਚਾ ਵਗ ਹੀ ਜਾਂਦਾ ਹੈਗਾ, ਕਿਉਂਕਿ ਟਾਪਟਾ ਜੇ ਆਪਾਂ ਥੋਕ ਦੀ ਦੁਕਾਨ ਤੋਂ ਵੀ ਲੈਂਦੇ ਤਾਂ ਵੀ ਪੰਜਾਹ ਰੁਪਏ ਮੀਟਰ ਟਾਪਟਾ ਮਿਲਦੀ ਆਪਾਂ ਨੂੰ, ਹਨਾ। ਪੰਜਾਹ ਰੁਪਏ ਮੀਟਰ ਦੇ ਹਿਸਾਬ ਨਾਲ ਡਾਈ ਵਾਲੇ ਲੈ ਲੈਂਦੇ ਨੇਗੇ। ਸੋ ਹਜ਼ਾਰ ਬਾਰਾਂ ਸੌ ਤੱਕ ਤਾਂ ਖਰਚਾ ਪਹੁੰਚ ਹੀ ਜਾਂਦਾ ਜੇ ਆਪਾਂ ਪਲੇਨ ਵੀ ਬਣਾਈਏ ਤੇ ਦੁਪੱਟਾ ਲੈਣਾ ਹੋਵੇ। ਜੇ ਦੁਪੱਟਾ ਆਪਾਂ ਇਹਨਾਂ ਚੋਂ ਜੁਗਾੜ ਲਾ ਕੇ, ਜਿਵੇਂ ਮੈਂ ਬਣਾਉਣੀ ਹੈਗੀ ਹੈ ਨਾ, ਪੰਜਾਹ ਪੰਜਾਹ ਰੁਪਏ ਦੇ ਪੀਸ ਲਿਆ ਕੇ ਮੈਂ ਉਹਨਾਂ ਦਾ ਦੁਪੱਟਾ ਰੈਡੀ ਕਰ ਲੈਣੀ ਹੈ। ਜਦੋਂ ਆਪਾਂ ਲੈਸ ਲਾ ਕੇ ਦੁਪੱਟੇ ਤਰ੍ਹਾਂ ਉਹਨੂੰ ਕੱਪੜੇ ਨੂੰ ਲੈ ਲੈਣੇ ਤਾਂ ਉਹ ਦੁਪੱਟਾ ਹੀ ਬਣ ਜਾਂਦਾ ਹੈਗਾ, ਬਹੁਤ ਸੋਹਣਾ ਬਣਦਾ ਹੈਗਾ। ਤੇ ਸੋ ਇਹ ਸੀਗਾ ਜਿਹੜਾ ਅੱਜ ਦਾ ਵੀਡੀਓ ਸੀਗਾ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਸੀਗਾ। ਬਹੁਤ ਹੀ ਸੋਹਣੇ ਪੀਸ ਨੇਗੇ। ਸ਼ਾਇਦ ਉਹਨਾਂ ਦੀ ਆਨਲਾਈਨ ਆਨਲਾਈਨ ਡਿਲੀਵਰੀ ਸ਼ਾਇਦ ਪਤਾ ਨਹੀਂ ਵੀ ਕਰਦੇ ਨੇ ਕਿ ਨਹੀਂ ਕਰਦੇ, ਮੈਂ ਇਸ ਗੱਲ ਬਾਰੇ ਉਹਨਾਂ ਤੋਂ ਕਦੇ ਪੁੱਛਿਆ ਨਹੀਂ ਹੈਗਾ। ਤੇ ਜੇ ਕਿਸੇ ਭੈਣ ਨੂੰ ਚਾਹੀਦਾ ਹੋਇਆ ਤਾਂ ਮੈਂ ਨੰਬਰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਉਹਨਾਂ ਦਾ ਮੈਂਸ਼ਨ ਕਰ ਦੂੰਗੀ, ਉਹਨਾਂ ਦੇ ਗਰੁੱਪ ਦੇ ਵਿੱਚ ਤੁਸੀਂ ਐਡ ਹੋ ਸਕਦੇ ਹੋਗੇ। ਬਾਕੀ ਵੀਰੇ ਮੇਰਾ ਉਹਨਾਂ ਨਾਲ ਕੋਈ ਇੱਦਾਂ ਦਾ ਕੋਈ ਲਿੰਕ ਨਹੀਂ ਹੈਗਾ, ਕੋਈ ਉਹਨਾਂ ਨਾਲ ਮੇਰਾ ਲਾ ਲਓ ਕਮਿਸ਼ਨ ਨਹੀਂ ਹੈਗਾ, ਹੈ ਨਾ। ਮੈਂ ਵੈਸੇ ਵੀਡੀਓ ਦੇ ਵਿੱਚ, ਕਿਉਂਕਿ ਵੀਡੀਓ 'ਤੇ ਕਮੈਂਟ ਬਹੁਤ ਆਉਂਦੇ ਹੁੰਦੇ ਨੇ ਜਦੋਂ ਮੈਂ ਵੀਡੀਓ ਪਾਉਂਦੀ ਹੁੰਦੀ ਹਾਂ ਕਿ ਮੈਂ ਸੌ ਦਾ ਸੂਟ ਲਿਆਂਦਾ ਸੀਗਾ, ਹੈ ਨਾ, ਅਤੇ ਉਹਨੂੰ ਆਪਾਂ ਇਸ ਤਰ੍ਹਾਂ ਰੈਡੀ ਕੀਤਾ, ਤਾਂ ਭੈਣਾਂ ਕਮੈਂਟ ਕਰਦੀਆਂ ਨੇ ਕਿ ਤੁਸੀਂ ਪ੍ਰੋਪਰ ਜਿਹੜਾ ਉਹਨਾਂ ਦਾ ਐਡਰੈਸ ਦੱਸੋ, ਅਤੇ ਤਾਂ ਕਰਕੇ ਮੈਂ ਉਹਨਾਂ ਦਾ ਐਡਰੈਸ ਅੱਜ ਸ਼ੇਅਰ ਕੀਤਾ ਹੈਗਾ ਤੁਹਾਡੇ ਨਾਲ ਕਿ ਹੋਰ ਵੀ ਮੇਰੇ ਮੇਰੇ ਨਾਲ ਵੀ ਮੇਰੇ ਵਰਗੀਆਂ ਹੋਰ ਕਈ ਭੈਣਾਂ ਹੋਣਗੀਆਂ ਜਿਹੜੀਆਂ ਹੈ ਨਾ ਸਸਤੇ ਸੂਟਾਂ ਨੂੰ ਵਧੀਆ ਰੈਡੀ ਕਰਕੇ ਪਾ ਲੈਂਦੀਆਂ ਹੋਣਗੀਆਂ ਮੇਰੇ ਵਾਂਗੂ, ਹੈ ਨਾ। ਅਤੇ ਮੈਂ ਨਾ ਜ਼ਿਆਦਾ ਮਹਿੰਗੇ ਸੂਟ ਜਿਵੇਂ ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ ਇੱਦਾਂ ਦੇ ਸੂਟ ਲੈਣ ਦੇ ਵਿੱਚ ਜਮਾਂ ਵੀ ਇੰਟਰਸਟਿਡ ਨਹੀਂ ਹੁੰਦੀ, ਕਿਉਂਕਿ ਪਾਉਣਾ ਤਾਂ ਆਪਾਂ ਹੈ ਨਾ ਵੀ ਦੋ ਤਿੰਨ ਵਾਰੀ ਪਾਉਣਾ ਹੁੰਦਾ ਗਾ। ਚੱਲ ਕਈ ਭੈਣਾਂ ਰਿਪੀਟ ਵੀ ਕਰਦੀਆਂ ਹੋਣਗੀਆਂ, ਮੈਂ ਵੀ ਕਰਦੀ ਹਾਂ ਰਿਪੀਟ ਐਵੇਂ ਤਾਂ, ਪਰ ਪਤਾ ਨਹੀਂ ਕਿਉਂ ਆਪਾਂ ਨੂੰ ਦੋ ਤਿੰਨ ਵਾਰੀ ਪਾਏ ਤੋਂ ਫਿਰ ਉਹਨੂੰ ਐਂ ਜਿਹੀ ਲੱਗਣ ਲੱਗ ਜਾਂਦਾ ਵੀ ਯਾਰ ਵੀ ਹੁਣ ਨਵਾਂ ਪਾਈਏ ਨਵੇਂ ਫੰਕਸ਼ਨ 'ਤੇ, ਹੈ ਨਾ। ਤਾਂ ਫਿਰ ਮੈਂ ਇੱਦਾਂ ਦੀ ਰੈਡੀ ਕਰਦੀ ਹੁੰਦੀ ਹਾਂ ਬਈ ਹਜ਼ਾਰ ਕੁ ਰੁਪਏ ਦੇ ਖਰਚੇ ਦੇ ਵਿੱਚ ਬਹੁਤ ਸੋਹਣਾ ਤੁਹਾਡਾ, ਨਾਲੇ ਟਰੈਂਡ ਦੇ ਹਿਸਾਬ ਨਾਲ ਤੁਸੀਂ ਰੈਡੀ ਕਰ ਸਕਦੇ ਹੋ ਸੂਟ ਨੂੰ, ਹੈ ਨਾ। ਕੋਈ ਲੇਸ ਵਗੈਰਾ ਲਾ ਲਓ, ਕੋਈ ਹਲਕਾ ਵਰਕ ਕਰਵਾ ਲਓ, ਹੈ ਨਾ, ਮਸ਼ੀਨ ਵਰਕ। ਚਲੋ ਮੇਰੇ ਹੈਂਡ ਵਰਕ ਹੈ ਜਿਹੜਾ ਉਹ ਮੇਰੇ ਬਜਟ ਦੇ ਵਿੱਚ ਤਾਂ ਹੈ ਨਹੀਂ, ਮੈਂ ਕਦੇ ਕਰਵਾਇਆ ਨਹੀਂ ਹੈਂਡ ਵਰਕ, ਮੈਂ ਮਸ਼ੀਨ ਵਰਕ ਹੀ ਕਰਾਉਣੀ ਹੁੰਦੀ ਹਾਂ ਕਿਉਂਕਿ ਉਹ ਸਸਤਾ ਪੈਂਦਾ ਬਈ। ਤੇ ਬਾਕੀ ਜਾਂ ਲੈਸ ਵਗੈਰਾ ਲਾ ਕੇ ਤਿਆਰ ਕਰਦੀ ਹੁੰਦੀ ਹਾਂ, ਹਨਾ। ਤੇ ਬਾਕੀ ਤੁਸੀਂ ਆਪਦੇ ਅਕੋਰਡਿੰਗ ਕਰਨਾ ਹੈਗਾ, ਜੇ ਤੁਸੀਂ ਹੈਂਡ ਵਰਕ ਕਰਵਾ ਸਕਦੇ ਹੋ ਤਾਂ ਫਿਰ ਉਹ ਬਹੁਤ ਸੋਹਣਾ ਲੱਗਦਾ ਹੈਗਾ, ਜਿੰਨੇ ਕੁ ਪੈਸੇ ਲੱਗਦੇ ਨੇ ਓਨਾ ਕੁ ਉਹ ਸੋਹਣਾ ਵੀ ਲੱਗਦਾ ਹੈਗਾ। ਤੇ ਚਲੋ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਣੀ ਹਨਾ, ਤੇ ਜ਼ਿਆਦਾ ਲੰਬੀ ਹੋ ਜਾਂਦੀ ਹੈ ਵੀਡੀਓ। ਹੁਣ ਨੈਕਸਟ ਵੀਡੀਓ ਦੇ ਵਿੱਚ ਮਿਲਾਂਗੇ ਕਿਸੇ ਸੋਹਣੀ ਜਿਹੀ ਵੀਡੀਓ ਦੇ ਵਿੱਚ। ਤੇ ਜੇ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਣਾ। ਜੇ ਪਹਿਲੀ ਵਾਰੀ ਆਏ ਹੋ ਚੈਨਲ ਤੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਨਾ। ਤੇ ਹੁਣ ਮਿਲਾਂਗੇ ਨੈਕਸਟ ਵੀਡੀਓ 'ਚ। ਚਲੋ ਜੀ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂਡ ਬਾਏ ਬਾਏ।